Lok Sabha ਚੋਣਾਂ ਤੋਂ ਪਹਿਲਾਂ News18 ਤੇ ਪੀਐਮ ਦਾ ਧਮਾਕੇਦਾਰ ਇੰਟਰਵਿਊ। ਦੋ ਹਜ਼ਾਰ ਚੌਵੀ ਦੇ ਲਈ ਕੀ ਹੈ ਮੋਦੀ ਦੀ ਗਰੰਟੀ ਦਾ ਰੋਡ ਮੈਪ? ਕੱਲ ਰਾਤ ਨੌ ਵਜੇ ਪੀਐਮ ਮੋਦੀ ਦੇਣਗੇ ਹਰ ਸਵਾਲ ਦਾ ਜਵਾਬ। ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਐਲਾਨਿਆ ਕੈਂਡੀਡੇਟ। ਸਾਰੀਆਂ ਤੇਰਾਂ ਸੀਟਾਂ ਤੇ ਅਕਾਲੀ ਦਲ ਨੇ ਉਤਾਰੇ ਉਮੀਦਵਾਰ। ਵਲਟੋਹਾ ਬੋਲੇ, ਪਾਰਟੀ ਦੀ ਝੋਲੀ ਪਾਵਾਂਗਾ ਵੱਡੀ ਜਿੱਤ। ਲੋਕ ਸਭਾ ਚੋਣਾਂ ਦੇ ਵਿਚਾਲੇ ਕਾਂਗਰਸ ਨੂੰ ਵੱਡਾ ਝਟਕਾ। ਦਿੱਲੀ ਕਾਂਗਰਸ ਦੇ ਪ੍ਰਧਾਨ Arvinder Singh Lovely ਨੇ ਛੱਡਿਆ ਅਹੁਦਾ। ਇੰਚਾਰਜ deepak barbia ਦੇ ਨਾਲ ਮਤਭੇਦਾਂ ਕਰਕੇ ਦਿੱਤਾ ਅਸਤੀਫਾ। ਦਿੱਲੀ ਦੇ ਵਿੱਚ ਆਪ ਦੇ ਨਾਲ ਗੱਠਜੋੜ ਤੇ ਵੀ ਚੁੱਕੇ ਸਵਾਲ। ਲਵਲੀ ਦੇ ਅਸਤੀਫੇ ਤੇ ਕਾਂਗਰਸ ਦੇ ਵਿੱਚ ਘਮਸਾਨ। ਦਿੱਲੀ ਦੇ ਵਿੱਚ ਲਵਲੀ ਦੇ ਘਰ ਦੇ ਬਾਹਰ ਭਿੜੇ ਕਾਂਗਰਸੀ। ਸਮਰਥਕਾਂ ਨੇ ਦਿੱਲੀ ਕਾਂਗਰਸ ਇੰਚਾਰਜ deepak barbia ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਚੋਣ ਲੜਨ ਦੀਆਂ ਨੇ ਚਰਚਾਵਾਂ ਵਿਚਾਲੇ ਕੱਲ ਬਲਕੌਰ ਸਿੰਘ ਨੂੰ ਮਿਲਣਗੇ ਪ੍ਰਤਾਪ ਸਿੰਘ ਬਾਜਵਾ। ਬਠਿੰਡਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੀ ਰਹਿਣਗੇ ਮੌਜੂਦ। ਪਿੰਡ ਮੂਸਾ ਦੀ ਪਿੰਡ ਮੂਸਾ ਦੇ ਵਿੱਚ ਮੀਟਿੰਗ ਤੋਂ ਬਾਅਦ ਬਲਕੌਰ ਸਿੰਘ ਲੈ ਸਕਦੇ ਨੇ ਕੋਈ ਵੱਡਾ ਫੈਸਲਾ। ਭਾਜਪਾ ਆਗੂ ਹਰਜੀਤ ਗਰੇਵਾਲ ਦਾ ਐਸਜੀਪੀਸੀ ਪ੍ਰਧਾਨ ਧਾਮੀ ਨੂੰ ਜਵਾਬ। ਬੋਲੇ, ਤੁਹਾਡਾ ਸਿਆਸੀ ਪਾਰਟੀ ਦੇ ਵਿੱਚ ਹੋਣਾ ਸਹੀ ਤੇ ਦੂਜਿਆਂ ਦੇ ਲਈ ਗਲਤ। ਧਾਮੀ ਨੇ ਡੀਐਸਜੀਐਮਸੀ ਮੈਂਬਰਾਂ ਦੇ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੇ ਜਤਾਇਆ ਸੀ ਇਤਰਾਜ਼। ਆਮ ਆਦਮੀ ਪਾਰਟੀ ਦਾ ਵੱਡਾ ਦਾਅਵਾ, ਚੋਣ ਕਮਿਸ਼ਨ ਤੇ ਕੈਂਪੇਨ ਸੌਂਗ ਤੇ ਰੋਕ ਲਗਾਉਣ ਦਾ ਲਾਇਆ ਇਲਜ਼ਾਮ। ਕਿਹਾ, ਇਲੈਕਸ਼ਨ ਕਮਿਸ਼ਨ ਨੂੰ ਜੇਲ੍ਹ ਦਾ ਜਵਾਬ ਵੋਟ ਤੋਂ ਦੇਵਾਂਗੇ ਵਾਲੀ ਲਾਈਨ ਤੇ ਇਤਰਾਜ਼, ਪਰ ਅਸੀਂ ਕਿਤੇ ਵੀ ਨਹੀਂ ਲਿਆ ਬੀਜੇਪੀ ਦਾ ਨਾਮ। ਗੁਰਦਾਸਪੁਰ ਜੇਲ੍ਹ ਦੇ ਵਿੱਚ ਇੱਕ ਹਵਾਲਾਤੀ ਨੇ ਸੁਪਰਡੈਂਟ ਤੇ ਕੀਤਾ ਹਮਲਾ। ਦਫ਼ਤਰ ਦੇ ਵਿੱਚ ਵੜ ਕੇ ਕੁਰਸੀ ਚੁੱਕ ਕੇ ਮਾਰੀ, ਵਾਲ-ਵਾਲ ਬਚੇ ਜੇਲ੍ਹ ਸੁਪਰਡੈਂਟ। ਗੈਂਗਸਟਰ ਵਿੱਕੀ ਗੌਂਡਰ ਗੈਂਗ ਦਾ ਗੁਰਗਾ ਗ੍ਰਿਫਤਾਰ। ਜਲੰਧਰ ਪੁਲਿਸ ਨੇ ਤਿੰਨ ਹਥਿਆਰਾਂ ਸਣੇ ਬਦਮਾਸ਼ ਨੂੰ ਕੀਤਾ ਕਾਬੂ। ਹਥਿਆਰ ਤੇ ਨਸ਼ਾ ਤਸਕਰੀ ਦੇ ਵਿੱਚ ਸੀ ਸ਼ਾਮਿਲ। ਮਹਾਦੇਵ ਬੇਟਿੰਗ ਐਪ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਗ੍ਰਿਫਤਾਰੀ। ਮੁੰਬਈ ਕ੍ਰਾਈਮ ਬ੍ਰਾਂਚ ਨੇ ਅਦਾਕਾਰ ਸਾਹਿਲ ਖਾਨ ਨੂੰ ਕੀਤਾ ਅਰੈਸਟ। ਕੋਰਟ ਨੇ ਮੁਲਜ਼ਮ ਨੂੰ ਇੱਕ ਮਈ ਤੱਕ ਰਿਮਾਂਡ ਤੇ ਭੇਜਿਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੌਵੀ ਦੇ ਚੈਂਪੀਅਨ ਦੀ ਤੇ ਸ਼ੁਰੂਆਤ ਕਰਨ ਜਾ ਰਹੇ ਹਾਂ Congress Party ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਲੋਕ ਸਭਾ ਚੋਣਾਂ ਦੇ ਵਿਚਾਲੇ ਦਿੱਲੀ ਦੇ ਵਿੱਚ ਕਾਂਗਰਸ ਵਰਸਸ ਕਾਂਗਰਸ ਹੀ ਨਜ਼ਰ ਆ ਰਿਹਾ ਹੈ। Arvinder Singh Lovely ਦੇ ਅਸਤੀਫੇ ਤੇ ਘਮਸਾਨ ਸ਼ੁਰੂ ਹੋ ਗਿਆ ਹੈ। ਅਰਵਿੰਦਰ ਲਵਲੀ ਦੇ ਘਰ ਦੇ ਬਾਹਰ ਕਾਂਗਰਸੀ ਆਪਸ ਦੇ ਵਿੱਚ ਭਿੜੇ ਨੇ। ਲਵਲੀ ਦੇ ਸਮਰਥਕਾਂ ਤੇ ਕਾਂਗਰਸ ਸਮਰਥਕਾਂ ਦੇ ਵਿਚਾਲੇ ਝੜਪ ਹੋਈ ਹੈ। ਲਵਲੀ ਨੇ ਅੱਜ ਸਵੇਰੇ ਹੀ ਛੱਡੀ ਹੈ ਦਿੱਲੀ ਕਾਂਗਰਸ ਦੀ ਪ੍ਰਧਾਨਗੀ। ਇੰਚਾਰਜ deepak barbia ਦੇ ਨਾਲ ਮਤਭੇਦਾਂ ਕਰਕੇ ਦੱਸਣ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤੇ ਉਸ ਤੋਂ ਬਾਅਦ 'ਚ ਇਹ ਤਸਵੀਰਾਂ ਅਸੀਂ ਤੁਹਾਨੂੰ ਜੋ ਵਿਖਾ ਰਹੇ ਹਾਂ, ਅਰਵਿੰਦਰ ਲਵਲੀ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਕਾਂਗਰਸੀ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ। ਕਾਂਗਰਸਾਂ ਦੇ ਕਾਂਗਰਸੀ ਸਮਰਥਕਾਂ ਦੇ ਵਿਚਕਾਰ ਜਿਹੜੀ ਕਿ ਝੜਪ ਹੋ ਗਈ। ਇੱਕ ਪਾਸੇ ਲਵਲੀ ਦੇ ਸਮਰਥਕ ਸਨ, ਦੂਜੇ ਪਾਸੇ ਕਾਂਗਰਸ ਸਮਰਥਕ, ਜਿਨ੍ਹਾਂ ਦੇ ਵਿਚਾਲੇ ਇਹ ਝੜਪ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਸੋ ਲੋਕ ਸਭਾ ਚੋਣਾਂ ਦੇ ਵਿਚਾਲੇ ਇੱਕ ਵੱਡਾ ਝਟਕਾ ਦਿੱਲੀ ਕਾਂਗਰਸ ਦੇ ਲਈ ਇਹ ਕਿਹਾ ਜਾ ਸਕਦਾ, ਜਦੋਂ ਕਿ Arvinder Singh Lovely ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ। ਇੰਚਾਰਜ deepak barbia ਦੇ ਨਾਲ ਮਤਭੇਦਾਂ ਕਰਕੇ ਦਰਅਸਲ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ। ਹਾਲਾਂਕਿ ਉਹਨਾਂ ਨੂੰ ਮਨਾਉਣ ਦੀਆਂ ਵੀ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਵੱਡੇ ਲੀਡਰ ਨੇ ਜੋ ਕਾਂਗਰਸ ਦੇ, ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਜਾ ਰਿਹਾ। ਘਰ ਜਾ ਕੇ ਵੀ ਜਿੱਥੇ ਕਿ ਗੱਲਬਾਤ ਕੀਤੀ ਗਈ, ਉਹਨਾਂ ਦੀ ਗੱਲਬਾਤ ਨੂੰ ਸੁਣਿਆ ਗਿਆ। ਪਰ ਇਸ ਦੇ ਵਿਚਾਲੇ ਅਰਵਿੰਦਰ ਲਵਲੀ ਦੇ ਘਰ ਦੇ ਬਾਹਰੋਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲਵਲੀ ਦੇ ਸਮਰਥਕ ਤੇ ਕਾਂਗਰਸ ਸਮਰਥਕਾਂ ਦੇ ਵਿਚਾਲੇ ਝੜਪ ਹੁੰਦੀ ਨਜ਼ਰ ਆਈ। ਸੋ ਲੋਕ ਸਭਾ ਚੋਣਾਂ ਦੇ ਵਿਚਾਲੇ ਦਰਅਸਲ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਦਿੱਲੀ ਕਾਂਗਰਸ ਦੇ ਪ੍ਰਧਾਨ Arvinder Singh Lovely ਨੇ ਅਹੁਦਾ ਛੱਡ ਦਿੱਤਾ। ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਗਿਆ। ਕਾਂਗਰਸ ਪ੍ਰਧਾਨ ਖੜਗੇ ਨੂੰ ਚਿੱਠੀ ਲਿਖ ਕੇ ਅਸਤੀਫਾ ਭੇਜਿਆ ਗਿਆ ਹੈ। ਇੰਚਾਰਜ deepak barbia ਦੇ ਨਾਲ ਮਤਭੇਦਾਂ ਦੇ ਕਰਕੇ ਅਸਤੀਫਾ ਦਿੱਤਾ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਤੇ ਵੀ ਅਰਵਿੰਦਰ ਲਵਲੀ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਮੈਂ ਆਪਣੇ ਆਪ ਨੂੰ ਅਪਾਹਜ ਮਹਿਸੂਸ ਕਰ ਰਿਹਾ ਹਾਂ, ਲਵਲੀ ਦੇ ਵੱਲੋਂ ਇਸ ਦੇ ਵਿੱਚ ਕਿਹਾ ਗਿਆ, ਜ਼ਿਕਰ ਕੀਤਾ ਗਿਆ ਕਿ ਮੈਂ ਆਪਣੇ ਆਪ ਨੂੰ ਅਪਾਹਜ ਮਹਿਸੂਸ ਕਰ ਰਿਹਾ, ਮੈਨੂੰ ਡੀਪੀਸੀਸੀ ਦੇ ਵਿੱਚ ਕੋਈ ਵੀ ਸੀਨੀਅਰ ਨਿਯੁਕਤੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਬਲਾਕ ਪ੍ਰਧਾਨਾਂ ਦੀ ਨਿਯੁਕਤੀ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ। ਦਿੱਲੀ ਦੇ ਵਿੱਚ ਡੇਢ ਸੌ ਤੋਂ ਵੱਧ ਬਲਾਕਾਂ ਦੇ ਵਿੱਚ ਬਲਾਕ ਪ੍ਰਧਾਨ ਨਹੀਂ ਨੇ। ਦਿੱਲੀ ਇਕਾਈ ਦੇ ਵਿਰੋਧ ਦੇ ਬਾਵਜੂਦ ਆਪ ਦੇ ਨਾਲ ਗੱਠਜੋੜ ਕੀਤਾ ਗਿਆ। ਨਾਲ ਇਹਨਾਂ ਨੇ ਕਿਹਾ ਕਿ ਆਪ ਦੇ ਅੱਧੇ ਕੈਬਨਿਟ ਮੰਤਰੀ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ।
When I heard it on sight on the T V कि अभी उन्होंने रिजाइन कर दिया, तो ये पद से, इतने बड़े पद से रिजाइन करना, I couldn't believe it. लेकिन सच्चाई है कि हाँ भाई, उनके रीजंस होंगे। That is our internal party affair and we'll discuss in the party party
sir, आप अभी आप अभी बात करके आए हैं, क्या कह रहे हैं लवली जी और क्या और पदाधिकारियों से बात हुई?
यही उन्होंने कहा कि there are certain certain reasons because of which they resign from this only presidentship, not from the party.
Sir, क्या इस्तीफे वापस लेने के आसार हैं?
Party का मैटर है, पार्टी डिस्कस करके उसके बाद।
सर, अभी आला कमान से कोई कॉल आया सर? दीपक बाबरिया जी का कोई कॉल आया, किसी का कॉल आया उनको?
किसी से बातचीत हुई?
मेरे को उस बारे में नहीं मालूम।
सर, इस्तीफा, अब ये भी चर्चा है, एक बार वो पहले बीजेपी ज्वाइन कर चुके हैं, क्या बीजेपी को ज्वाइन?
देखिए, बीजेपी बिल्कुल उन्होंने पार्टी सर, सर, क्या बात हुई, सर? मेंबरशिप से थोड़ी इस्तीफा दिया, उन्होंने अपने पद से इस्तीफा, उसमें आपने वो उन्होंने कहा कि मैं अभी मैं इसमें पद में नहीं रहना चाहता, इससे ज्यादा कुछ नहीं कहा।
हाँ।
देखिए, कांग्रेस के अंदर सब ठीक ठाक नहीं है। कांग्रेस में जिस प्रकार से एक परिवार सबको चलाना चाहता है और परिवार ही तय करता है, उससे पार्टी के जो ज़मीनी नेता वो तंग हैं। और जिस प्रकार से उन्होंने आम आदमी पार्टी का सम, साथ समझौता किया और लोगों को, अपने कार्यकर्ताओं को मजबूर किया, उससे कार्यकर्ता भी तंग है। और ज़मीन पर आ, उनके कार्यकर्ता आज आम आदमी पार्टी के कार्य नेताओं के लिए या उनके सांसदों, जिनको सांसद के लिए टिकट मिला, उनके लिए काम कर नहीं रहे। कोई देखता है उनको कि आ, कल तक जिन लोगों को लेकर वह खुद भ्रष्टाचार के आरोप लगाते थे, आज उन्हीं लोगों के साथ समझौता कर कर चुनाव लड़े, ये कैसे पॉसिबल है? तो दिखता है कि वहां पर लोगों का सांस घुट रहा है, लोगों को घुटन हो रही है, इसलिए वह इस्तीफा दे रहे हैं।
एक पारिवारिक कार्यक्रम में था, तब एक पता चला कि लवली जी ने इस्तीफा दिया है और कोई चिट्ठी लिखी है। मैं चिट्ठी तो मैं पढ़ नहीं पाया क्योंकि मैं एक पारिवारिक कार्यक्रम था, इसलिए सीधे आया। बात हुई है, बहुत स्पष्ट रूप से उनके मन में बहुत पीड़ा है और कुछ चीजों को लेकर आंदोलित हैं। उनको लगता है कि पिछले महीने दो महीने में जिस तरीके से जो बातें, मैंने ठीक से उनकी चिट्ठी नहीं पढ़ी पूरे, हर पॉइंट पर तो मैं नहीं कोई प्रतिक्रिया दे पाऊंगा, लेकिन एक व्यक्तिगत पीड़ा है एक कांग्रेस अध्यक्ष होके और एक कांग्रेस का कार्यकर्ता होके, और मुझे लगता है कि जो बातें उन्होंने कही हैं, उनकी पीड़ा, इस पर गंभीरता से ध्यान जरूर देना पड़ेगा। लेकिन मुझे लगता है कि उनको ऐसा महसूस हुआ है कि हम लोग या लीडरशिप गंभीरता से नहीं, या शायद जो संवेदनशीलता कांग्रेस की नेतृत्व की और कांग्रेस के कार्यकर्ताओं के अंदर में जो बातें थी, उसको शायद उस तरीके से एड्रेस नहीं कर पाए हैं। मैं भी बहुत ज्यादा नहीं बोलना चाहता क्योंकि हम भी कोशिश करेंगे लोगों से ऊपर।
ਤਾਂ ਉਧਰ ਆਮ ਆਦਮੀ ਪਾਰਟੀ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਆਪ ਦਾ ਕਹਿਣਾ ਹੈ ਕਿ ਚੋਣ ਕਮਿਸ਼ਨ ਨੇ ਸਾਡੇ ਕੈਂਪੇਨ Song ਤੇ ਰੋਕ ਲਗਾ ਦਿੱਤੀ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਕੈਂਪੇਨ Song ਤੇ ਰੋਕ ਲਗਾਈ ਗਈ ਹੈ, ਜੋ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ। ਇਲੈਕਸ਼ਨ ਕਮਿਸ਼ਨ ਨੂੰ ਜੇਲ੍ਹ ਦਾ ਜਵਾਬ ਬੋਰਡ ਤੋਂ ਦੇਵਾਂਗੇ ਤੇ ਇਤਰਾਜ਼ ਜਤਾਇਆ ਗਿਆ। ਸਾਡੇ ਕੈਂਪੇਨ Song ਦੇ ਵਿੱਚ ਕਿਤੇ ਵੀ ਬੀਜੇਪੀ ਦਾ ਨਾਮ ਨਹੀਂ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਨਾਲ ਇਹ ਵੀ ਦਾਅਵਾ ਕੀਤਾ ਗਿਆ। ਆਪ ਦਾ ਕਹਿਣਾ ਹੈ ਕਿ ਬੀਜੇਪੀ ਦੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਤੇ ਕਾਰਵਾਈ ਨਹੀਂ ਹੋ ਰਹੀ। ਬੀਜੇਪੀ ਨੇ ਆਪਣੀ ਤਾਨਾਸ਼ਾਹੀ ਦਾ ਸਬੂਤ ਪੇਸ਼ ਕੀਤਾ ਹੈ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ।
भारतीय जनता पार्टी के एक और राजनीतिक हथियार इलेक्शन कमीशन ऑफ इंडिया ने अपने इस पत्र के माध्यम से आम आदमी पार्टी के कैंपेन सॉन्ग पर रोक लगा दी है। ये भारत के इतिहास में पहली बार हुआ होगा कि किसी पार्टी के कैंपेन सॉन्ग पर इलेक्शन कमीशन ऑफ इंडिया ने रोक लगाई होगी। वो इलेक्शन कमीशन ऑफ इंडिया जिसको भारतीय जनता पार्टी की जो रोज आचार संहिता की धज्जियां उड़ाई जाती हैं उनके द्वारा, वो नहीं दिखती हैं।
लेकिन आम आदमी पार्टी के नेता सांस तक ले लेते हैं तो उनको ऐसे नोटिस आ जाते हैं। जब भारतीय जनता पार्टी ईडी और सीबीआई का प्रयोग करके आचार संहिता के दौरान विपक्ष के नेताओं को जेल में डालती है, उससे उस पर इलेक्शन कमीशन ऑफ इंडिया को कोई आपत्ति नहीं है। लेकिन जब आम आदमी पार्टी उसको गाने में लिख देती है, उस पर इलेक्शन कमीशन ऑफ इंडिया को बहुत आपत्ति है। वो कहते हैं कि जेल का जवाब वोट से देंगे, ये रूलिंग पार्टी को और एजेंसीज को बहुत पुअर लाइट में दिखाता है। आप सीबीआई के हेड को नहीं बदलेंगे, आप ईडी के डायरेक्टर को चुनाव के दौरान नहीं बदलेंगे, आप इनकम टैक्स के डायरेक्टर को, अध्यक्ष को चुनाव के दौरान नहीं बदलेंगे, उनके विपक्ष पर हमले को नहीं रोकेंगे। लेकिन अगर कोई प्रचार में कह दे कि झूठी गिरफ्तारियां हो रही हैं तो ईसीआई को उससे ऑब्जेक्शन है।
ਕੱਲ ਮੂਸੇਵਾਲਾ ਦੇ ਘਰ ਜਾਣਗੇ ਕਾਂਗਰਸ ਲੀਡਰ ਬਲਕੌਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਬਠਿੰਡਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੱਧੂ ਵੀ ਇਸ ਦੌਰਾਨ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਬਲਕੌਰ ਸਿੰਘ ਦੇ ਆਜ਼ਾਦ ਚੋਣ ਲੜਨ ਦੀਆਂ ਦਰਅਸਲ ਚਰਚਾਵਾਂ ਨੇ। ਬਠਿੰਡਾ ਤੋਂ ਚੋਣ ਲੜਨ ਦੀਆਂ ਜੋ ਚਰਚਾਵਾਂ ਚੱਲ ਰਹੀਆਂ ਨੇ, ਦੋਵੇਂ ਲੀਡਰਾਂ ਤੋਂ ਮੁਲਾਕਾਤ ਤੋਂ ਬਾਅਦ ਬਲਕੌਰ ਸਿੰਘ ਆਪਣੇ ਸਮਰਥਕਾਂ ਦੇ ਨਾਲ ਮੀਟਿੰਗ ਕਰਕੇ ਚੋਣ ਲੜਨ ਨੂੰ ਲੈ ਕੇ ਕੋਈ ਫੈਸਲਾ ਲੈ ਸਕਦੇ ਨੇ। ਹਾਲਾਂਕਿ ਉਸ ਤੇ ਵੀ ਨਜ਼ਰ ਆਏਗੀ ਕਿ ਆਖਰਕਾਰ ਮੀਟਿੰਗ ਤੋਂ ਬਾਅਦ ਬਲਕੌਰ ਸਿੰਘ ਦੇ ਵੱਲੋਂ ਕੀ ਵੱਡਾ ਫੈਸਲਾ ਲਿਆ ਜਾਂਦਾ, ਪਰ ਇਸ ਦੇ ਵਿਚਾਲੇ ਕਾਂਗਰਸ ਲੀਡਰਸ਼ਿਪ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਏ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਆਜ਼ਾਦ ਜੋ ਕਿ ਚੋਣ ਨਾ ਲੜਨ। ਸੋ ਇਸ ਦੇ ਵਿਚਾਲੇ ਜਿੱਥੇ ਕਿ ਆਜ਼ਾਦ ਚੋਣ ਲੜਨ ਦੀਆਂ ਚਰਚਾਵਾਂ ਨੇ, ਤਾਂ ਬਲਕੌਰ ਸਿੰਘ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੁਲਾਕਾਤ ਕੀਤੀ ਜਾਵੇਗੀ। ਬਠਿੰਡਾ ਤੋਂ ਜੋ Congress Party ਦੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ। ਹਾਲਾਂਕਿ ਉਸ ਤੋਂ ਬਾਅਦ ਚ ਬਲਕੌਰ ਸਿੰਘ ਆਪਣੇ ਪੱਧਰ ਤੇ ਜਿਹੜੀ ਕਿ ਮੀਟਿੰਗ ਕਰਨਗੇ ਸਮਰਥਕਾਂ ਦੇ ਨਾਲ, ਉਸ ਤੋਂ ਬਾਅਦ ਚ ਅਗਲਾ ਕੋਈ ਫੈਸਲਾ ਲਿਆ ਜਾਵੇਗਾ। ਹੁਣ ਵੱਡਾ ਸਵਾਲ ਹੈ ਕਿ ਆਖਰਕਾਰ ਇਸ ਮੀਟਿੰਗ ਤੋਂ ਬਾਅਦ ਚ ਪ੍ਰਤਾਪ ਸਿੰਘ ਬਾਜਵਾ, ਜੀਤ ਮਹਿੰਦਰ ਸਿੱਧੂ ਦੇ ਨਾਲ ਮੀਟਿੰਗ ਤੋਂ ਬਾਅਦ ਚ ਬਲਕੌਰ ਸਿੰਘ ਕਿਹੜਾ ਵੱਡਾ ਫੈਸਲਾ ਲੈਂਦੇ ਨੇ। ਭਾਜਪਾ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਧਾਮੀ ਨੂੰ ਜਵਾਬ ਦਿੱਤਾ ਗਿਆ। ਧਾਮੀ ਖੁਦ ਵੀ ਸਿਆਸੀ ਪਾਰਟੀ ਦੇ ਮੈਂਬਰ ਨੇ। ਹਰਜੀਤ ਗਰੇਵਾਲ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਜਵਾਬ ਦਿੰਦੇ ਹੋਏ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਤੁਹਾਡਾ ਸਿਆਸੀ ਪਾਰਟੀ ਦੇ ਵਿੱਚ ਹੋਣਾ ਸਹੀ ਤੇ ਦੂਜਿਆਂ ਦੇ ਲਈ ਗਲਤ। ਕੀ ਸਿੱਖ ਹੋਣ ਦਾ ਸਰਟੀਫਿਕੇਟ ਐਸਜੀਪੀਸੀ ਪ੍ਰਧਾਨ ਤੋਂ ਲੈਣਾ ਪਵੇਗਾ? ਧਾਮੀ ਨੇ ਡੀਐਸਜੀਐਮਸੀ ਮੈਂਬਰਾਂ ਦੇ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੇ ਦਰਅਸਲ ਇਤਰਾਜ਼ ਜਤਾਇਆ ਸੀਗਾ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਜਤਾਉਂਦਿਆਂ ਕਿਹਾ ਸੀ ਕਿ ਜੇ ਡੀਐਸਜੀਐਮਸੀ ਮੈਂਬਰਾਂ ਨੂੰ ਭਾਜਪਾ ਦੇ ਵਿੱਚ ਜਾਣ ਦਾ ਇੰਨਾ ਹੀ ਸ਼ੌਕ ਹੈ ਤਾਂ ਪਹਿਲਾਂ ਤੁਰੰਤ ਗੁਰਦੁਆਰਾ ਕਮੇਟੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ, ਜਿਸ ਤੇ ਹੁਣ ਭਾਜਪਾ ਨੇ ਐਸਜੀਪੀਸੀ ਪ੍ਰਧਾਨ ਨੂੰ ਜਵਾਬ ਦਿੱਤਾ ਹੈ। ਧਾਮੀ ਨੇ ਕਿਹਾ ਕਿ ਭਾਜਪਾ ਦੂਜੇ ਧਰਮਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਸਿੱਧਾ ਦਖਲ ਦੇਣ ਦੀ ਨੀਤੀ ਅਪਣਾ ਰਹੀ ਹੈ, ਜੋ ਕਿ ਮੰਦਭਾਗਾ ਹੈ। ਕੱਲ ਡੀਐਸਜੀਐਮਸੀ ਦੇ ਸੱਤ ਮੈਂਬਰ ਭਾਜਪਾ ਦੇ ਵਿੱਚ ਦਰਅਸਲ ਸ਼ਾਮਲ ਹੋਏ ਸਨ। ਤੁਹਾਨੂੰ ਕੱਲ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ।
ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਿਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ ਸਰਟੀਫਿਕੇਟ ਤਾਂ ਗੁਰੂ ਸਾਹਿਬ ਦਿੰਦੇ ਆ ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। ਬੀਜੇਪੀ ਦੇ ਪਿੱਛੇ ਤੁਸੀਂ ਬਿਨਾਂ ਗੱਲਬਾਤ ਤੋਂ ਹੀ ਪੈਂਦੇ ਹੋ ਤੇ ਇਹ ਤੁਹਾਡੀ ਜ਼ੋਰ ਜ਼ਬਰਦਸਤੀ ਇਸ ਤਰ੍ਹਾਂ ਨਹੀਂ ਚੱਲਣੀ ਔਰ ਕੌਮ ਨੇ ਸਵੀਕਾਰਨੀ ਨਹੀਂ। ਕੌਮ, ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹੀ ਸ਼ਾਨ ਬਣਾ ਕੇ ਰੱਖਣਾ ਚਾਹੁੰਦੇ ਹੋ ਜਿਹੜੀ ਸ਼ਾਨ ਪਹਿਲਾਂ ਤੋਂ ਸੀ, ਸ਼ੁਰੂ ਤੋਂ ਸੀ, ਤਾਂ ਤੁਹਾਨੂੰ ਵੀ ਉਹੋ ਜਿਹਾ ਆਚਰਣ ਕਰਨਾ ਪਏਗਾ। ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕੀਤੀਆਂ। ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਕਿ ਇਹ ਨਾ ਕਰੋ। ਪੁੱਛਿਆ ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਿਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ ਸਰਟੀਫਿਕੇਟ ਤਾਂ ਗੁਰੂ ਸਾਹਿਬ ਦਿੰਦੇ ਆ ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ
ਜਲੰਧਰ ਤੋਂ ਚੋਣ ਪ੍ਰਚਾਰ ਦੇ ਦੌਰਾਨ ਚੰਨੀ ਦਾ ਵਿਰੋਧੀਆਂ ਤੇ ਨਿਸ਼ਾਨਾ ਹੈ। ਬੀਜੇਪੀ ਤੇ ਆਮ ਆਦਮੀ ਪਾਰਟੀ ਝੂਠ ਦੇ ਵਪਾਰੀ ਨੇ। ਚਰਨਜੀਤ ਚੰਨੀ ਦੇ ਵੱਲ ਦਰਅਸਲ ਵਿਰੋਧੀਆਂ ਤੇ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਵਿਰੋਧੀਆਂ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ, ਵਿਰੋਧੀਆਂ ਦਾ ਕੋਈ ਵੀ ਸਟੈਂਡ ਨਹੀਂ ਹੈ। ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ Congress Party ਦੇ ਉਮੀਦਵਾਰ ਨੇ ਚਰਨਜੀਤ ਚੰਨੀ, ਜਿਹੜੇ ਕਿ ਵਿਰੋਧੀਆਂ ਤੇ ਵਰਦੇ ਹੋਏ ਨਜ਼ਰ ਆਏ। ਬੀਜੇਪੀ ਤੇ ਆਮ ਆਦਮੀ ਪਾਰਟੀ ਝੂਠ ਦੇ ਵਪਾਰੀ ਨੇ, ਇਹ ਵੱਡਾ ਬਿਆਨ ਚਰਨਜੀਤ ਚੰਨੀ ਨੂੰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀਆਂ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ, ਵਿਰੋਧੀਆਂ ਦਾ ਕੋਈ ਵੀ ਸਟੈਂਡ ਨਹੀਂ ਹੈ।
ਕਰਿੰਦਿਆ ਝੂਠੇ ਤੇਰੇ ਲਾਰੇ, ਡੁੱਬਣੀ ਬੇੜੀ ਤੇਰੇ ਰਾਜ ਦੀ, ਲੱਗਣੀ ਨਹੀਂ ਕਿਨਾਰੇ। ਇਹ ਇਹ ਝੂਠ ਦੇ ਵਪਾਰੀ ਹੈ। ਆਮ ਆਦਮੀ ਪਾਰਟੀ ਨੇ, ਬੀਜੇਪੀ ਨੇ ਇੱਥੇ ਝੂਠ ਦੇ ਸੁਨੇਹੇ ਦਿੱਤੇ ਹੈ। ਇਹਨਾਂ ਦੇ ਲੀਡਰ, ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ। ਸਵੇਰੇ, ਦੁਪਹਿਰੇ, ਸ਼ਾਮ ਦਾ ਇਹਨਾਂ ਦਾ ਰੇਟ ਹੋਇਆ ਹੋਇਆ। ਜਿਹੜਾ ਜ਼ਿਆਦਾ ਰੇਟ ਲਾ ਜਾਂਦਾ, ਉਹ ਹੱਕ ਕੇ ਅੱਗੇ ਲੈ ਜਾਂਦਾ ਹੈ। ਕੋਈ ਇਹਨਾਂ ਦਾ ਸਟੈਂਡ ਨਹੀਂ ਹੈ। ਇਹ ਡਿਵੈਲਪਮੈਂਟ ਕਰਾਉਣ ਵਾਲੇ ਨਹੀਂ ਹੈ। ਇਹ ਦੜਾ ਸੱਟਾ ਚਲਾਉਣ ਵਾਲੇ ਹੈ, ਇਹ ਲਾਟਰੀਆਂ ਚਲਾਉਣ ਵਾਲੇ ਹੈ, ਨਸ਼ਾ ਪਕਵਾਉਣ ਵਾਲੇ ਹੈ। ਅਸੀਂ ਆ ਕੇ ਇੱਥੇ ਸਾਰਾ ਕੁਝ ਸਿਸਟਮ ਦੇ ਵਿੱਚ ਕਰਾਂਗੇ ਤੇ ਜਿਹੜੇ ਕੁਰੀਤੀਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ, ਚਾਹੇ ਨਸ਼ਾ ਹੈ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਇਹਨੂੰ ਸਭ ਨੂੰ ਠੀਕ ਕਰਾਂਗੇ।